ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਦੇਸ਼ਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਮਲੇਰਕੋਟਲਾ। ਇੱਕ ਤਾਂ ਜਰਸੀ ਦਾ ਤੋਹਫਾ ਦਿਖਾਉਂਗਾ, ਕਿਉਂਕਿ ਮੇਰੇ ਕੱਦ ਤੋਂ ਪਹਿਲਾਂ ਤਾਂ ਤੁਸੀਂ ਇਹਦੇ ਕੱਦ ਦਾ ਆਈਡੀਆ ਲਾ ਲਿਓ ਤੇ ਫੇਰ ਸੱਜਣੋ ਲਾ ਲਿਓ ਆਈਡੀਆ ਇਹਦੀ ਲੰਬਾਈ ਦਾ। ਛੋਟੇ ਹਾਥੀ 'ਚ ਇਹ ਵੱਛੀ ਚੜਦੀ ਨਹੀਂ ਹੈਗੀ, ਇਹ ਮੇਰੀ ਗਰੰਟੀ ਆ। ਕੱਦ ਵਿੱਡ ਵੀ ਫੁੱਲ ਡਬਲ ਆ ਤੇ ਲੰਬੀ ਵੀ ਫੁੱਲ ਹੈ, ਤੇ ਜਿੰਨਾ ਕ ਆਪਣਾ ਤਜਰਬਾ ਵੀ ਐਡੇ ਵੱਡੇ ਕੱਦ ਕਾਠ ਵਾਲੀ ਤੇ ਐਡੀ ਆਪਾਂ ਕਹਿ ਸਕਦੇ ਹਾਂ ਕੁਆਲਿਟੀ ਦੀ ਜਰਸੀ ਪਹਿਲੀ ਹੋਊਗੀ ਆਪਣੇ ਚੈਨਲ ਤੇ ਜਿਹੜੀ ਮੈਂ ਤੁਹਾਨੂੰ ਅੱਜ ਦਿਖਾਊਂਗਾ। ਗਾਵਾਂ ਚਾਰ ਦਿਖਾਊਂਗਾ, ਤਿੰਨ ਜਰਸੀ ਹੋਣਗੀਆਂ, ਇੱਕ ਹੋਊਗੀ ਆਇਰਸ਼ਇਰ ਵੱਛੀ। ਗੱਲਬਾਤ ਇਹਦੀ ਵੀ ਕਰਾਂਗੇ ਕਰਾਂਗੇ ਪਹਿਲੇ ਨੰਬਰ ਤੇ ਇਸੇ ਦੀ ਗੱਲ, ਕਿਉਂਕਿ ਭਰਾ ਜਿਹੜੇ ਦੇਖਣ ਵਾਲੇ ਨੇ ਧੜਕਣ ਜੀ ਹੋ ਜਾਂਦੀ ਆ ਤੇਜ਼ ਚੰਗਾ ਜਾਨਵਰ ਦੇਖ ਕੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਬਾਈ ਨੂੰ ਪੁੱਛਾਂਗੇ, ਖੋਲ ਕੇ ਤੋੜ ਕੇ ਦਿਖਾਵਾਂਗੇ, ਸਾਰੀ ਗੱਲਬਾਤ ਬਾਈ ਨੂੰ ਪੁੱਛਾਂਗੇ ਆਪਾਂ। ਉਹ ਗੱਲ ਨਹੀਂ ਹੈਗੀ ਵੀ ਇੱਕ ਤਾਂ ਚੀਜ਼ ਇੱਕ ਪੱਖ ਤੋਂ ਚੰਗੀ ਹੁੰਦੀ ਆ, ਇਹ ਸਾਰੇ ਪੱਖਾਂ ਤੋਂ ਚੰਗੀ ਆ, ਪੰਜੇ ਪੱਖਾਂ ਤੋਂ। ਜਿਵੇਂ ਆਪਣੇ ਸਿੰਘ ਕਹਿੰਦੇ ਨੇ ਪੰਜੇ ਕੱਕਿਆਂ 'ਚ ਬੰਦਾ ਪੂਰਾ, ਉਹ ਗੱਲਬਾਤ ਹੈ। ਆਰਡਰ ਵਾਲੇ ਪੱਖ ਤੋਂ, ਸੁਭਾਅ ਵਾਲੇ ਪੱਖ ਤੋਂ, ਕੱਦ ਵਿੱਡ ਵਾਲੇ ਪੱਖ ਤੋਂ, ਬਾਡੀ 'ਚ ਸ਼ਾਈਨਿੰਗ ਵਾਲੀ ਪੱਖ ਤੋਂ। ਲੈ ਆ ਜਾਓ ਫਿਰ, ਤੁਹਾਡੀ ਹੁਣ ਬਾਈ ਨਾਲ ਵੀ ਕਰਾ ਦਿੰਦੇ ਗੱਲ, ਉਤਸੁਕਤਾ ਵਧੀ ਜਾਂਦੀ ਆ। ਆ ਜਾਓ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ, ਵਧੀਆ ਜੀ।
ਠੀਕ ਠਾਕ, ਚੜ੍ਹਦੀ ਕਲਾ ਜਮਾ।
ਹਾਂ, ਚੜ੍ਹਦੀ ਕਲਾ ਜੀ, ਕਿਰਪਾ ਮਾਲਕ ਦੀ ਜੀ।
ਹਾਂ, ਪਹਿਲੀ ਗੱਲ ਤਾਂ ਯਾਰ ਬਾਈ ਹੈਗਾ ਵਧਾਈ ਦਾ ਪਾਤਰ ਜਿਹੜਾ ਐਡਾ ਚੰਗਾ ਜਰਸੀ ਦਾ ਤੋਹਫਾ ਕੱਢ ਕੇ ਲਿਆਂਦਾ। ਇਹ ਇੱਕ ਕਹਿਣ ਵਾਲੀ ਗੱਲ ਹੁੰਦੀ ਆ, ਇੱਕ ਲੁਕਣ ਵਾਲੀ ਗੱਲ ਹੁੰਦੀ ਆ ਬਾਈ। ਇਹ ਲੁਕਦੀ ਨਹੀਂ ਕਿਉਂਕਿ ਇਹ ਸਾਹਮਣੇ ਖੜੀ ਆ, ਸਾਹਮਣੇ ਖੜੀ ਦਿਖਦੀ ਆ।
ਹਾਂਜੀ ਹਾਂਜੀ, ਸਾਹਮਣੇ ਖੜੀ ਹੈ, ਸਹੀ ਗੱਲ। ਹਾਂਜੀ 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 ਹਾਂਜੀ।
ਜਿਹੜੀ ਚੀਜ਼ ਦਿਖਦੀ ਆ ਉਹਨੂੰ ਆਪਾਂ ਲੁਕੋ ਨਹੀਂ ਸਕਦੇ। ਸੂਆ ਕਿਹੜਾ ਬਾਈ ਦਾ?
ਪਲੂਣ ਹੈ ਜੀ, ਦੋ ਦੰਦ ਪ੍ਰੋਪਰ ਮੂੰਹ ਜੀ, ਦੋ ਦੰਦ ਜੀ ਪ੍ਰੋਪਰ।
ਸਿਰਫ ਦੋ ਦੰਦ, ਮਹਾ ਕਿਤੇ ਦੂਜਾ ਤੀਜਾ ਸੂਆ ਹੋਊ।
ਨਾ ਜੀ, ਪ੍ਰੋਪਰ ਦੋ ਦੰਦ, ਦੰਦ ਚੈੱਕ ਕਰਾਵਾਂਗੇ ਜੀ।
ਠੀਕ ਆ ਗੱਲ।
ਹਾਂ, ਪ੍ਰੋਪਰ ਦੋ।
ਆ ਜਾ ਚੋਬਰਾ ਤੋਰ ਖੋਲ ਕੇ ਫਿਰ।
ਹਾਂਜੀ,
ਦੰਦਾਂ 'ਚ ਦੋ ਦੰਦ ਆ ਤੇ ਕੱਦ ਵੱਡਾ ਆ ਗਿਆ ਇਹਦਾ, ਫੁੱਲ ਵੱਡਾ, ਜਿੱਡਾ ਕ ਵੱਡਾ ਆਪਾਂ ਕਹਿ ਸਕਦੇ ਆ ਐਚ ਐਫ ਦਾ ਹੁੰਦਾ, ਐਚ ਐਫ ਜਿੱਡਾ ਕੱਦ ਆ ਗਿਆ। ਬਾਡੀ 'ਚ ਸ਼ਾਈਨਿੰਗ ਆ ਗਈ ਲੋੜਿਆਂ ਦੀ ਏ, ਸ਼ਾਈਨਿੰਗ ਵੀ ਫੁੱਲ ਆ। ਆਰਡਰ ਰੱਖਦੀ ਆ ਜਮਾ ਨਾਲ ਲੱਗਮਾ, ਇੱਕ ਫੁੱਟ ਵਾਂਗੂ ਆਰਡਰ ਇਹ ਨਾ ਸੱਜਣੋਂ ਚੌੜਾ ਰੱਖਦੀ ਹੈ। ਥਣ ਵੀ ਸਿੰਗਲ ਚਾਰ ਨੇ, ਕੋਈ ਫਾਲਤੂ ਥਣ ਨਹੀਂ ਲੱਗਿਆ, ਜੇ ਆਪਾਂ ਕਹਿ ਲਈਏ ਵੀ ਕੋਈ ਫਾਲਤੂ ਲੱਗਿਆ। ਬਾਕੀ ਇੱਥੇ ਤੇ ਇਹਦਾ ਤੋਰਾ ਚੈੱਕ ਕਰ ਸਕਦੇ ਹੋ, ਭਲਵਾਨਾਂ ਵਾਲਾ ਸਿਸਟਮ ਹੀ ਆ। ਕੱਦ ਬੈੱਡ ਵੀ ਫੁੱਲ ਡਬਲ ਆ ਤੇ ਸ਼ਾਈਨਿੰਗ ਵੀ ਵੱਛੀ ਚ ਲੋੜਿਆਂ ਦੀ ਆ। ਕਹਿ ਸਕਦੇ ਆਪਾਂ ਵੀ ਜਰਸੀ ਦਾ ਬਾਈ ਆਪਾਂ ਇੱਕ ਇਹ ਤੋਹਫਾ ਦੇਖੀ ਜਾਂਦੇ ਆ ਨਾ।
ਤੋਹਫਾ ਤੋਹਫਾ ਜੀ, ਤੋਹਫਾ ਗੁਰੂ ਨਾਨਕ ਮਹਾਰਾਜ ਨੇ ਤੋਹਫਾ ਹੀ ਬਖਸ਼ਿਆ ਜੀ ਆਪਾਂ ਨੂੰ।
ਹਾਂ, ਇੱਥੋਂ ਕਹਿ ਫੇਸ ਕੁਆਲਿਟੀ ਤੇ ਮਾਰਦੀ, ਉਹ ਗੱਲ ਨਹੀਂ ਵੀ ਮੂੰਹ ਕੋਈ ਐਚ ਐਫ ਵਾਲਿਆਂ ਚ ਪੈ ਜਾਊਗਾ, ਉਹ ਸੀਨ ਨਹੀਂ ਹੈਗਾ ਇਹਦਾ।
ਹਾਂ ਹਾਂ,
ਖੜੀ ਦੀ ਫੇਸ ਕੁਆਲਿਟੀ ਵੀ ਦਿਖਾਵਾਂਗੇ, ਹਰੇਕ ਪੱਖ ਤੋਂ ਦਿਖਾ ਦਾਂਗੇ ਤੁਹਾਨੂੰ। ਆਰਡਰ ਹੈਗਾ ਬਿਲਕੁਲ ਫਿਕਸ ਨਾਲ ਲੱਗਮਾ ਚੌੜਾ ਜੋਸ਼ ਵਾਲਾ ਆਰਡਰ। ਇੱਕ ਗਾਵਾਂ ਨੂੰ ਆਰਡਰ ਹੁੰਦਾ ਨਾ ਕਦੇ ਐ ਵੱਜਿਆ ਐ ਵੱਜਿਆ, ਉਹ ਗੱਲਬਾਤ ਨਹੀਂ ਹੈਗੀ। ਆਰਡਰ ਵੀ ਫੁੱਲ ਚੌੜਾ ਤੇ ਹੈਗਾ ਵੀ ਜੋਸ਼ ਵਾਲਾ, ਤੇ ਥਣ ਵੀ ਕੱਲਾ ਕੱਲਾ ਲੱਗਿਆ, ਤੇ ਕਲਰ ਇਹਦਾ ਕਾਫੀ ਸ਼ੇਡ ਆ ਗਿਆ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਇੱਥੋਂ ਗਹਿਰੀ ਆਰਡਰ ਦਿਖਾ ਦੀ ਕੇਰਾਂ ਹੋਰ ਓਏ।
ਤੇ ਸੁਭਾਅ ਦੀ ਆ ਗਈ ਠੰਡੀ ਸੀਲ ਤੇ ਕੱਦ ਕੁੱਦ ਵਾਲਾ ਤਾਂ ਉਹੀ ਗੱਲ ਆ ਵੀ ਯਾਰ ਲੇਖਾ ਹੀ ਨਹੀਂ ਹੈਗਾ। ਇੱਥੋਂ ਗਹਿਰੀ ਹੁਣ ਇਹਦੀ ਫੇਸ ਕੁਆਲਿਟੀ ਤੇ ਮਾਰਦੀ ਆ ਉਰਲੇ ਬੰਨੇ ਝਾਕੂ ਬੱਛੀ, ਮੋਟੀ ਅੱਖ ਆ ਗਈ, ਬੋਦੇ ਵਾਲੀ ਆ ਗਈ, ਮੂੰਹ ਆ ਗਿਆ ਬਿਲਕੁਲ ਛੋਟਾ। ਜਿਵੇਂ ਹਾਂ ਜਿਵੇਂ ਆਪਾਂ ਕਹਿੰਦੇ ਨਾ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ ਇੱਥੋਂ ਇੱਥੋਂ ਫੇਸ ਦਿਖਾ ਦੇ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਪੂਰਾ ਗਿੱਠ ਤੇ ਹੀ ਆ, ਉਹ ਲੰਬਾ ਨਹੀਂ ਹੈਗਾ।
ਅੱਖ ਦੇਖੋ ਜੀ ਕਿੰਨੀ ਟੋਆ ਕਿੰਨਾ।
ਮੱਥੇ 'ਚ ਟੋਆ ਆ ਗਿਆ, ਅੱਖ ਇਹਦੀ ਮੋਟੀ ਆ ਗਈ, ਜਿਵੇਂ ਆਪਾਂ ਕਹਿੰਦੇ ਨੇ ਆ ਪਿਓਰ ਜਰਸੀ ਵਾਲੇ ਸਾਰੇ ਗੁਣ ਨੇ ਇਹਦੇ 'ਚ।
ਹਾਂ ਹਾਂਜੀ ਹਾਂਜੀ।
ਇਹ ਬਾਈ ਇਹਦਾ ਨਾਮ ਵੀ ਦੱਸੀ ਜਾਂਦਾ ਸੀ ਵੀ ਇਹਦਾ ਨਾਮ ਆ, ਕੀ ਨਾਮ ਹੈ ਇਹਦਾ?
ਨਹਿਰ ਇਹਦਾ ਨਾਂ ਨਹਿਰਾ ਹੈ ਜੀ।
ਨਾਇਰਾ।
ਨਹਿਰਾ ਜਦੋਂ ਕਹਿੰਦੇ ਆ ਮਤਲਬ ਵੀ ਦੇਖਦੀ ਆ ਬੰਦੇ ਕਨੀ ਪੂਰਾ।
ਠੀਕ ਹੈ ਗੱਲ ਵੀ ਜਿਹੜੇ ਭਰਾ ਨੇ ਇਹ ਤਿਆਰ ਕਰੀ ਆ, ਐ ਸਮਝ ਲੈ ਵੀ ਆਪਦੇ ਯਾਰ ਜਵਾਕਾਂ ਨਾਲੋਂ ਵੀ ਵੱਧ ਤਿਆਰ ਕਰੀ ਹੋਣੀ।
ਹਾਂ ਪੂਰਾ। ਹਾਂਜੀ ਹਾਂਜੀ। ਵੱਧ ਕੇ ਜੀ, ਵੱਧ ਕੇ ਜੀ, ਪੂਰੀ ਫੁੱਲ।
ਇੱਥੋਂ ਕਰੀ ਲੰਬਾਈ ਦਿਖਾ ਦੀ ਇਹਦੀ।
ਹਾਂ ਜੀ, ਕੱਦ ਦਿਖਾ ਦਿਓ ਕੋਲ ਖੜ ਕੇ। ਹਾਲੀ ਗੱਟ ਗਿੱਠ ਡੇਢ ਗਿੱਠ ਕੱਦ ਉੱਚਾ ਹੋਰ ਕਰਨਾ ਬੱਚੀ ਨੇ।
ਹਾਂ,
ਦੋ ਦੰਦ ਪ੍ਰੋਪਰ ਆ ਮੂੰਹ ਵਾਲੀ, ਸਿਰਫ ਦੋ ਦੰਦ ਪ੍ਰੋਪਰ, ਕਹਿਣ ਵਾਲਾ ਨਹੀਂ।
ਸਿਰਫ ਦੋ ਦਿਖਾਈ ਦੰਦ ਆ ਕੇ ਆ ਚੈੱਕ ਕਰਾ ਦੇ ਇੱਕ ਵਾਰੀ, ਕਿਤੇ ਆਪਣੇ ਭਰਾ ਕਹਿ ਦੇਣ ਵੀ ਦੰਦਾਂ 'ਚ ਹੈ ਨਹੀਂ ਕਿ ਬਾਈ ਹੋਰੀ ਹੁੰਦੀਆਂ।
ਹਾਂ ਚੈੱਕ ਕਰਾਓ ਜੀ। ਹਾਂ ਹਾਂ, ਆ ਦੇਖੋ ਜੀ ਪ੍ਰੋਪਰ ਸਿਰਫ ਦੋ ਦੰਦ ਆ ਦੇਖੋ ਜੀ।
ਆਹ ਦੋ ਹੀ ਨੇ, ਆਹ ਸਾਈਡਾਂ ਨੇ ਸਾਰੇ ਪਏ ਨੇ।
ਹਾਂਜੀ ਪ੍ਰੋਪਰ ਦੋ, ਕਹਿਣ ਵਾਲੀ ਗੱਲ ਨਹੀਂ ਹੈਗੀ।
ਇੱਕ ਗੱਲ ਹੋਰ ਦੱਸਦਾ ਮੈਂ, ਜਰਸੀ ਦੇ ਵਿੱਚ ਇਹ ਬੈੜ ਨੇ ਦੁੱਧ ਦਾ ਰਿਕਾਰਡ ਵੀ ਬਣਾਊਗੀ, ਬਰੀਡ ਦਾ ਰਿਕਾਰਡ ਵੀ ਬਣਾਊਗੀ, ਤੇ ਜਿਹੜੇ ਫਾਰਮ ਤੇ ਜਾਊਗੀ ਯਾਰ ਉੱਥੇ ਆਪਾਂ ਕਹਿ ਸਕਦੇ ਹਾਂ ਵੀ ਸਿਰਾ ਕਰ ਦੂਗੀ।
ਹਾਂਜੀ ਹਾਂਜੀ। ਰਿਕਾਰਡ ਤੋੜੂ ਜੀ, ਰਿਕਾਰਡ ਜਰਸੀ। ਹਾਂ ਰਿਕਾਰਡ ਤੋੜੂ ਜੀ ਜਰਸੀ ਇਹ।
ਬਾਈ ਜਿਵੇਂ ਆਪਣਾ ਤਜਰਬਾ ਵੀ ਕਿੰਨਾ ਕੁ ਦੁੱਧ ਦੇ ਸਕਦੀ ਆਈਡੀਆ ਜੇ ਆਪਣਾ ਇੱਕ ਗੈਸ ਹੁੰਦਾ, ਕਿਉਂਕਿ ਪਹਿਲਣ ਆ ਇਹ
ਦੁੱਧ ਦੇਖੋ ਜੀ, ਹਾਂਜੀ ਹਾਂਜੀ, ਘੱਟੋ ਘੱਟ ਪੈਂਤੀ ਤੋਂ ਉੱਪਰ ਉੱਪਰ ਚਲਾਉਣਾ ਚਾਹੀਦਾ ਜੀ ਇਹਨੂੰ, ਪੈਂਤੀ ਹਾਂਜੀ ਤੀਹ ਤੋਂ ਪਲੱਸ ਜੀ।
ਤੀਹ ਤੋਂ ਪਲੱਸ ਹਨਾ, ਕਿਉਂਕਿ
ਬਾਕੀ ਜੇ ਕਿਸੇ ਭਰਾ ਚਾਰ ਵਾਲੇ ਕੋਲ ਚਲੇਗੀ ਵੱਧ ਵੀ ਲੈ ਸਕਦਾ ਜੀ, ਸੇਵਾ ਤੇ ਹੈ ਜੀ।
ਹਾਂਜੀ ਉਹੀ ਗੱਲ ਆ ਵੀ ਤੀਹ ਕਿਲੋ ਦੋ ਦੰਦ ਜਰਸੀ ਕੋਈ ਟਾਮੀ ਦਿੰਦੀ ਆ।
ਹਾਂ
ਇੱਕ ਤੁਹਾਨੂੰ ਮੈਂ ਪ੍ਰਦੀਪ ਦੇ ਫਾਰਮ ਤੋਂ ਦਿਖਾਈ ਤੀ, ਪਰ ਜਿਹੜਾ ਇਹਦਾ ਕੱਦ ਆ, ਇਹਦਾ ਕੱਦ ਵੀ ਜ਼ਿਆਦਾ ਆ ਉਹਦੇ ਨਾਲੋਂ ਤੇ ਇਹਦੀ ਲੰਬਾਈ ਵੀ ਜ਼ਿਆਦਾ ਆ।
ਲੰਬਾਈ ਵੀ ਜ਼ਿਆਦਾ ਹੈ ਜੀ।
ਉਹਦੀ ਡਿਮਾਂਡ ਦੋ ਲੱਖ ਤੇ ਪੱਚੀ ਹਜ਼ਾਰ ਕੀਤੀ ਸੀ ਬਾਈ ਨੇ, ਉਹਦੇ ਨਾਲੋਂ ਥੋੜਾ ਜਿਹਾ ਕੱਦ ਵੀ ਵੱਧ ਆ, ਲੰਬੀ ਵੀ ਵੱਧ ਆ। ਹੈਗੀ ਉਹ ਵੀ ਜਰਸੀ ਚੰਗੀ ਦੀ ਟੌਪ ਆ, ਜਿਵੇਂ ਆਪਾਂ ਕਹਿ ਲਈਏ ਟੌਪ ਜਰਸੀਆਂ ਪੰਜ ਚਾਰ ਆਉਂਦੀਆਂ ਨੇ ਜਿਹੜੀਆਂ, ਉਹਨਾਂ 'ਚ ਆਉਂਦੀ ਆ ਇਹ ਟੌਪ ਦੀਆਂ ਜਰਸੀਆਂ 'ਚ।
ਹਾਂਜੀ ਹਾਂਜੀ ਹਾਂਜੀ।
ਰੇਟ ਇਹਦਾ ਬਾਈ
ਰੇਟ ਬਾਈ ਜੀ ਫੋਨ ਤੇ ਕਰਾਂਗੇ ਇਹਦਾ।
ਬਾਹਲੇ ਤਾਂ ਨਹੀਂ ਮੰਗਦਾ, ਇਹਦੇ ਪੰਜ ਪੰਜ ਛੇ ਲੱਖ ਮੰਗ ਲਏ।
ਨਹੀਂ ਨਹੀਂ, ਜਿੰਨੇ ਕੁ ਜਿੰਨੇ ਨਾ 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 ਜਿੰਨੇ ਕੁ ਦੀ ਚੀਜ਼ ਓਨੇ ਕੁ ਮੰਗਣੇ ਨੇ ਆਪਾਂ।
ਆਰਡਰ ਦੀ ਸ਼ੇਪ ਦਿਖਾ ਗਰੀ ਇੱਥੋਂ, ਇਹ ਚੜਾਈ ਕਿੰਨੀ ਆ ਗਈ।
ਹਾਂਜੀ
ਭਰਾ ਕਈ ਕਮੈਂਟ ਵੀ ਕਰਨਗੇ ਵੀ ਪਤਾ ਨਹੀਂ ਰੀਝ ਲਾਤੀ ਇਹ ਤੇ, ਕਿਉਂਕਿ ਯਾਰ ਇਹ ਤੋਹਫਾ ਰੀਝ ਲਾਉਣ ਵਾਲਾ, ਰੀਝ ਵੀ ਤਾਂ ਲਾਈ ਆ।
ਤੋਹਫਾ ਜੀ, ਤੋਹਫਾ ਬਿਲਕੁਲ ਤੋਹਫਾ ਜੀ।
ਓਨੇ ਟਾਈਮ 'ਚ ਮੈਂ ਚਾਰ ਪੰਜ ਦੀ ਵੀਡੀਓ ਬਣਾ ਦੂੰਗਾ ਜਿੰਨਾ ਟਾਈਮ ਇਹ ਤੇ ਕੱਲੀ ਤੇ ਜਿੰਨਾ ਟਾਈਮ ਇਹ ਤੇ ਕੱਲੀ ਤੇ ਲਾਉਂਗਾ।
ਤੁਹਾਨੂੰ ਪਤਾ ਇਹ ਤੋਹਫਾ ਪੈਸੇ ਲੱਗ ਕੇ ਹੀ ਮਿਲਿਆ ਜੀ, ਬਾਕੀ ਗੁਰੂ ਨਾਨਕ ਮਹਾਰਾਜ ਦੀ ਕਿਰਪਾ ਹੋਈ ਹੈ ਜੀ।
ਠੀਕ ਹੈ ਗੱਲ। ਹਾਂ ਪੈਸੇ ਤਾਂ ਬਾਈ ਉਹੀ ਗੱਲ ਆ, ਪੈਸੇ ਤਾਂ ਬਹੁਤ ਦੁਨੀਆ ਚੱਕੀ ਫਿਰਦੀ ਆ, ਪਰ ਚੀਜ਼ਾਂ ਕਰਮਾਂ ਨਾਲ ਮਿਲਦੀਆਂ ਨੇ।
ਹਾਂ ਹਾਂ, ਪਰ ਕਰਮਾਂ ਨਾਲ ਮਿਲੀ ਸਾਨੂੰ ਇਹ।
ਆ ਆ ਗਈ ਪਿਓਰ ਜਰਸੀ ਦੇ ਵਿੱਚ ਸੌ ਦਾ ਸੌ, ਤੇ ਹੁਣ ਮਾਰਦੇ ਦੋ ਨੰਬਰ ਵਾਲੀ ਤੇ ਆ ਇਹ ਵੀ ਜਰਸੀ ਦੇ ਵਿੱਚ ਹੀ ਗਈ।
ਹਾਂਜੀ ਹਾਂਜੀ।
ਤੋਰ ਬਾਈ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਪਲੂਣ ਹੈ, ਦੋ ਦੰਦ ਆ ਜੀ ਪ੍ਰੋਪਰ ਮੂੰਹੋਂ।
ਇਹ ਵੀ ਦੋ ਦੰਦ, ਸ਼ਕੀਨ ਇਹ ਵੀ ਫੁੱਲ ਆ ਹਨਾ, ਸ਼ਕੀਨ ਇਹ ਵੀ ਫੁੱਲ ਆ, ਐਕਟਿਵ ਫੁੱਲ ਆ, ਲੰਬੀ ਲੰਬੀ ਇਹ ਵੀ ਚੰਗੀ ਆ, ਕੱਦ ਇਹਦਾ ਵੀ ਚੰਗਾ।
ਹਾਂਜੀ ਹਾਂਜੀ। ਹਾਂ ਫੁੱਲ ਸ਼ਕੀਨ ਜੀ, ਫੁੱਲ। ਹਾਂ ਇਹਦੇ ਮੁਰੀ ਨਹੀਂ ਪਾਈ ਹੋਈ ਸੀ ਉਹਨਾਂ ਨੇ ਜੀ।
ਉਹ ਉਹ ਕੱਦ ਨਹੀਂ ਹੈਗਾ ਇਹਦਾ, ਇੱਕ ਜਿਹੜੀਆਂ ਕਤੂਰੀਆਂ ਜਿਹੀਆਂ ਹੁੰਦੀਆਂ ਨੇ, ਕੱਦ ਇਹ ਵੱਛੀ ਦਾ ਵੀ ਚੰਗਾ ਤੇ ਬਣੂਗੀ ਵੀ ਚੰਗੀ।
ਹਾਂ ਹਾਂ।
ਤੇ ਜਿਵੇਂ ਤੁਹਾਨੂੰ ਆਖਿਆ ਮੈਂ ਵੀ ਕਈ ਵਾਰੀ ਨਾ ਤਲਿਆਰੇ 'ਚ ਨਹੀਂ ਹੁੰਦਾ ਪਸ਼ੂ, ਇੱਥੋਂ ਥਣ ਦਾ ਸਾਈਜ਼ ਹੈ।
ਹਾਂਜੀ ਹਾਂਜੀ, ਮੁਰੀ ਨਹੀਂ ਪਾਈ ਹੋਈ ਉਹਨਾਂ ਨੇ।
ਆਰਡਰ ਦਿਨ ਕਿੰਨੇ ਕੱਢੂ ਬਾਈ ਇਹ?
ਇਹਦੇ ਬਾਰਾਂ ਤਰੀਕ ਨੂੰ ਦਿਨ ਪੂਰੇ ਕਰਦੀ ਹੈ ਜੀ ਇਹ।
ਅੱਜ ਕਿੰਨੀ ਤਰੀਕ ਹੋ ਗਈ?
ਅੱਜ ਦਸ ਹੋ ਗਈ ਜੀ।
ਦਸ, ਦੋ ਚਾਰ ਦਿਨ ਕੱਢ ਦੂ ਹਨਾ।
ਹਾਂਜੀ। ਕੱਢ ਦੂ ਕੱਢੂ ਕੱਢੂ ਜੀ, ਇਹ ਤਾਂ ਥੱਲੋਂ ਕਮਾਲ ਹੀ ਬਣੂ ਜੀ ਪੂਰੀ।
ਬੱਚੀ ਇਹ ਵੀ ਚੰਗੀ ਬਣੂ, ਪਰ ਜਦੋਂ ਤੁਸੀਂ ਉਹਨੂੰ ਦੇਖੋਗੇ ਉਹਦੇ ਮੂਹਰੇ ਸਾਰੀ ਫਿੱਕੀਆਂ ਲੱਗਣਗੀਆਂ ਨਾ।
ਹਾਂਜੀ, ਉਹ ਤਾਂ ਲੱਗਣਗੀਆਂ ਲੱਗਣਗੀਆਂ ਜੀ, ਉਹ ਤਾਂ ਇੱਕ।
ਹਾਂ, ਉਹਦੇ ਮੂਹਰੇ ਸਾਰੀਆਂ। ਪਰ ਜੇ ਮੈਂ ਗੱਲ ਕਰ ਲਾਂ ਐਕਟਿਵ ਸ਼ਕੀਨੀ ਵਾਲੇ ਪੱਖ ਤੋਂ, ਇਹ ਵੀ ਬੱਚੀ ਸ਼ਾਈਨਿੰਗ ਵਾਲੇ ਪੱਖ ਤੋਂ ਵੀ ਬੱਚੀ ਇਹ ਵੀ ਆਪਾਂ ਕਹਿ ਸਕਦੇ ਹਾਂ ਯਾਰ ਕੂੰਜ ਵਰਗੀ ਬੱਚੀ ਆ ਜਮਾ, ਆ ਕੁਆਲਿਟੀ ਫੁੱਲ ਆ ਇਹ ਚ ਵੀ।
ਹਾਂਜੀ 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 ਕੂੰਜ ਵਰਗੀ ਜੀ, ਕੂੰਜ ਵਰਗੀ ਪੂਰੀ ਫੁੱਲ ਜੀ। ਹਾਂਜੀ ਹਾਂਜੀ।
ਇੱਥੋਂ ਆਰਡਰ ਕੁਆਲਿਟੀ ਕਰਾ ਦੀ ਚੈੱਕ, ਆ ਜਾ ਕਰੀ ਇੱਥੋਂ ਨੇੜੇ ਲਾ ਕੇ ਦਿਖਾ ਦੀ, ਇੱਥੇ ਗਾਂ ਨੂੰ ਰੋਕ ਲਈ ਲਿਜਾ ਕੇ। ਦੰਦਾਂ 'ਚ ਇਹ ਵੀ ਬਾਈ ਕਹਿੰਦਾ ਦੋ ਦੰਦ ਆ, ਇਹ ਵੀ ਤੋਹਫਾ ਦੋ ਦੰਦ ਹੀ ਆ ਗਿਆ।
ਦੋ ਦੰਦ, ਦੋ ਦੰਦ ਹੈ ਜੀ
ਤੇ ਸੁਭਾਅ ਦੀ ਇਹ ਵੀ ਠੰਡੀ ਸੀ ਲਾ ਗਈ ਜਮਾ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂਗੀ, ਜਿਵੇਂ ਪਹਿਲਣਾ ਥਣ ਦਾ ਸਾਈਜ਼ ਇਹਦਾ ਐਂ ਦੱਸਦਾ ਵੀ ਚਬਾਈ ਐਨ ਮਾਰੂ ਗਰਨਿਆਂ ਵਰਗੀ ਗੱਡ ਕੇ।
ਪੂਰੀ ਪੂਰੀ ਜੀ। ਹਾਂਜੀ ਹਾਂਜੀ।
ਆ ਦੰਦ ਵੀ ਦਿਖਾ ਦੇ ਗਹਿਰੀ, ਇਹਦੇ ਦੰਦ ਵੀ ਦਿਖਾ ਦੇ
ਦੰਦ ਚੱਕ, ਦੂਜੀ ਤਰ੍ਹਾਂ ਚੱਕ ਲਿਆ ਕਰ, ਆ ਦੇਖ ਲਓ ਜੀ।
ਦੰਦ ਇਹਦੇ ਵੀ ਕਰਾ ਦੇ ਚੈੱਕ, ਇਹ ਵੀ ਪ੍ਰੋਪਰ ਦੋ ਦੰਦ ਹੀ ਆ ਗਈ।
ਹਾਂਜੀ
ਤਸੱਲੀਆਂ ਕਰਾਉਣੀਆਂ ਨੇ ਬਾਈ ਕਹਿੰਦਾ ਅੱਜ ਕੰਮ 'ਚ ਇਹ ਘੱਟ ਹੋ ਜੀ।
ਹਾਂਜੀ ਹਾਂਜੀ।
ਇੱਥੋਂ ਦਿਖਾ ਦੀ ਲੰਬੀ ਲੰਬੀ, ਕੱਦ ਕਾਠ ਇਹਦਾ ਵੀ ਚੰਗਾ, ਲੰਬੀ ਵੀ ਚੰਗੀ ਆ, ਤੇ ਰੰਗ ਦੋਨਾਂ ਦਾ ਇੱਕੋ ਜਿਹਾ ਹੀ ਆ।
ਇੱਕੋ ਜੀ, ਇੱਕੋ ਜੀ।
ਜਿਵੇਂ ਆਪਾਂ ਕਹਿ ਲੈਣਾ ਕਿਸੇ ਭਰਾ ਨੇ ਨਵੇਂ ਫਾਰਮ ਦਾ ਆਗਾਜ਼ ਕਰਨਾ, ਜੋੜਾ ਵੀ ਖਰੀਦ ਸਕਦਾ ਬਾਈ ਤੋਂ, ਚੰਗੀਆਂ ਰਹਿਣਗੀਆਂ ਦੋਏ।
ਹਾਂਜੀ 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 ਹਾਂਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ,
ਇਹਦਾ ਸਾਢੇ ਅਠਵੰਜਾ ਹਜ਼ਾਰ ਰੁਪਈਆ ਜੀ।
ਕਿੰਨੇ ਕੁ ਦੀ ਹੋ ਜੂ ਇਹ
ਇਹ ਪੰਜ ਚਾਰ ਸੌ ਰੁਪਇਆ ਛੋਟ ਹੀ ਕਰਨੀ ਹੈ ਜੀ। ਉਹੀ ਭਰਾ ਫੋਨ ਲਾਉਣ, ਪਿਛਲੀ ਵੀਡੀਓ 'ਚ ਉਹ ਭਰਾਵਾਂ ਨੇ ਫੋਨ ਲਾਇਆ ਜਿਹਨਾਂ ਮਾਲ ਖਰੀਦਿਆ।
ਜਿਨ੍ਹਾਂ ਨੇ ਲੈਣਾ ਦੀ?
ਹਾਂਜੀ ਹਾਂਜੀ। ਸਿਰਫ ਇੱਕ ਭਰਾ ਨੇ ਸਾਡੀ ਇਹ ਸ਼ਹਿਰ ਗਾਂ ਖਿਲਾਰਤੀ, ਪੰਦਰਾਂ ਸੌ ਰੁਪਏ ਸਾਈ ਪਾ ਕੇ ਦੋ ਦਿਨ ਕਹਿੰਦਾ ਵੇਟ ਕਰਿਓ, ਮੁੜ ਕੇ ਭਰਾ ਨੇ ਨਾ ਫੋਨ ਚੱਕਿਆ ਨਾ ਪੈਸੇ ਵਾਪਸ ਲਏ।
ਉਰਲੇ ਬੰਨੇ ਆ ਜਾਓ, ਇੱਥੋਂ ਗਹਿਰੀ ਕੇਰਾਂ ਹੋਰ ਦਿਖਾ ਦੇ। ਫੇਸ ਕੁਆਲਿਟੀ ਲੰਬੀ ਲੰਬੀ ਸ਼ਕੀਨੀ ਸ਼ਕੂਨੀ ਵਾਲੇ ਪੱਖ ਤੋਂ, ਕਿਉਂਕਿ ਆਪਣਾ ਕੰਮ ਹੁੰਦਾ ਪਸ਼ੂ ਨੂੰ ਹਰੇਕ ਪੱਖ ਤੋਂ ਦਿਖਾਉਣਾ, ਖਰੀਦਣ ਵਾਲੇ ਭਰਾ ਦਾ ਕੰਮ ਹੁੰਦਾ ਬਈ ਤਸੱਲੀ ਕਰਕੇ ਜਾਂਚ ਕਰਕੇ ਪਸ਼ੂ ਲੈਣਾ।
ਹਾਂਜੀ ਹਾਂਜੀ।
ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਆਇਰਸ਼ਾਇਰ ਕੰਪਨੀ ਤੇ, ਇਹ ਉਹਦੇ ਤਿਆਰ ਵੀ ਘੱਟ ਸੀ ਬਾਈ ਹਨਾ।
ਘੱਟ ਸੀ। ਹਾਂਜੀ ਹਾਂਜੀ ਹਾਂਜੀ।
ਧੋਰ ਬਾਈ ਖੋਲ ਕੇ, ਸੂਆ ਕਿਹੜਾ ਸੀ ਇਹਦਾ?
ਇਹ ਪਲੂਣ ਜੀ, ਛੇ ਦੰਦ ਦਾ ਮੂੰਹ ਹੋਏ ਪਹਿਲਾ ਜੀ।
ਛੇ ਦੰਦ, ਸੂਆ ਪਹਿਲਾ, ਪਰ ਉਹ ਇਹਦੀ ਆਰਡਰ ਕੁਆਲਿਟੀ ਦੱਸ ਦੂਗੀ ਤੁਹਾਨੂੰ ਵੀ ਇਹਦਾ ਸੂਆ ਪ੍ਰੋਪਰ ਹੀ ਪਹਿਲਾ।
ਹਾਂਜੀ ਹਾਂਜੀ ਹਾਂਜੀ। ਪਹਿਲਾ। ਹਾਂਜੀ।
ਕੱਦ ਕਾਠ ਚੰਗਾ ਬੱਛੀ ਦਾ, ਸ਼ਾਈਨਿੰਗ ਸੋਹਣੀ ਆ, ਹੌਲੀ ਮਾੜੀ ਜਿਹੀ ਹੌਲੀ, ਤੇ ਥੱਲਿਓਂ ਬਣੂਗੀ ਸੋਹਣੀ ਹਨਾ।
ਹਾਂ, ਬਹੁਤ ਵਧੀਆ ਬਣੂ ਜੀ।
ਆ ਬਣੂਗੀ ਥੱਲਿਓਂ ਬੱਛੀ ਇਹ ਵੀ ਸੋਹਣੀ, ਕਿਉਂਕਿ ਇਹ ਆ ਗਈ ਆਇਰਸ਼ਾਇਰ ਦੇ ਵਿੱਚ।
ਹਾਂਜੀ।
ਐ ਧੋਰ ਟਕਾ ਕੇ ਜੀ। ਥਣ ਬਾਈ ਸਿੰਗਲ ਚਾਰ ਹੀ ਨੇ ਇਹਦੇ ਨਾ,
ਚਾਰੇ ਜੀ, ਚਾਰੇ ਜਮਾ ਜੀ।
ਚਿੱਬ ਕੱਢ ਤੋਹਫੀ ਲਿਆਂਦੇ ਨੇ ਭਾਲ ਕੇ ਅੱਜ ਕਿਧਰੋਂ।
ਹਾਂਜੀ ਹਾਂਜੀ। ਉਹ ਕਿਰਪਾ ਜੀ ਮਾਲਕ ਦੀ ਬਸ, ਤੁਹਾਨੂੰ ਪਤਾ ਜੀ।
ਆ ਬਾਈ ਨੇ ਅੱਜ ਚਿੱਬ ਕੱਢ ਚੀਜ਼ਾਂ ਹੀ ਲਿਆਂਦੀਆਂ ਨੇ ਲੱਭ ਕੇ।
ਹਾਂ।
ਇਹ ਆ ਗਈ ਆਇਰਸ਼ਾਇਰ ਚ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂਗੀ। ਤੇ ਸੂਆ ਆ ਗਿਆ ਪਹਿਲਾ, ਦੰਦ ਬਾਈ ਕਹਿੰਦਾ ਜ਼ਰੂਰ ਛੇ ਆ, ਕਈ ਵਾਰੀ ਆਪਾਂ ਕਹਿ ਲੈਣਾ ਨਾ ਪਸ਼ੂ ਪੱਕ ਕੇ ਬਣਦਾ ਆ।
ਹਾਂਜੀ ਹਾਂਜੀ।
ਮਾਰਨਾ ਬੋਚ ਕੇ ਲੈ ਕੇ ਚੱਲ, ਆ ਬੋਚ ਕੇ ਲੈ ਕੇ ਚੱਲ, ਹੌਲੀ ਹੌਲੀ ਥੋੜਾ ਜਿਹਾ।
ਕੁੜੀਆਂ ਕਾਲੀਆਂ ਕੱਚੇ ਤੈਨੂੰ ਪਈਆਂ ਹੋਈਆਂ ਨੇ ਜੀ। ਹਾਂਜੀ ਹਾਂਜੀ। ਹੌਲੀ ਹੌਲੀ ਆਰਾਮ ਨਾਲ।
ਇੱਥੋਂ ਦਿਖਾ ਗਿਆ ਜੀ ਆਰਡਰ ਕੁਆਲਿਟੀ ਖੁੱਲੂਗੀ ਬਹੁਤ ਬੱਚੀ ਹਜੇ, ਮੇਰੇ ਹਿਸਾਬ ਨਾਲ ਇਹ ਸੂੰਦੀ ਨਹੀਂ ਕਈ ਦਿਨ।
ਨਹੀਂ ਸੂੰਦੀ ਨਹੀਂ ਹਲੀ ਇਹ।
ਕਹਿ ਇੱਕ ਦਿਨ ਕੱਢ ਸਕਦੇ ਆ ਬਾਈ ਤੇਰੇ ਤਜਰਬੇ ਨਾਲ ਇਹ
ਇਹ ਚਾਰ ਕੁ ਦਿਨ ਤਾਂ ਹਾਲੀ ਕੱਢਣੇ ਚਾਹੀਦੇ ਜੀ ਇਹਨੂੰ, ਤਿੰਨ ਚਾਰ।
ਪੰਜ ਚਾਰ ਦਿਨ ਹਨਾ। ਸੁਭਾਅ ਦੀ ਕਿਵੇਂ ਆ?
ਹਾਂ ਹਾਂਜੀ ਹਾਂਜੀ। ਠੰਡੀ ਸੀਲ ਜੀ ਜਮਾ।
ਹਾਂ, ਸੁਭਾਅ ਦੀ ਬਾਈ ਕਹਿੰਦਾ ਠੰਡੀ ਆ ਗਈ, ਤੇ ਹਜੇ ਆਹ ਚੀਜ਼ਾਂ ਪਈਆਂ ਨੇ, ਭਰੂਗੀ ਹਜੇ, ਆਰਡਰ ਸੋਹਣਾ ਬਣਾਊ, ਫਸੂਗੀ ਪੂਰੀ।
ਹਾਂ ਹਾਂ, ਭਰੂ ਜੀ ਭਰੂ ਪੂਰੀ ਪੂਰੀ ਜੀ ਪੂਰੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਅੱਜ ਦੀ ਘੜੀ ਇਕਾਹਠ ਹਜ਼ਾਰ ਰੁਪਈਆ ਜੀ, ਹਜ਼ਾਰ ਰੁਪਈਆ ਉੱਪਰਲਾ ਸਾਡਾ, ਸੱਠ ਹਜ਼ਾਰ ਰੁਪਈਆ ਪੱਲੇ ਪਾਉਣਾ ਜੀ।
ਪੂਰਾ ਸੱਠ।
ਹਾਂਜੀ।
ਜੇ ਕਿਸੇ ਭਰਾ ਨੇ ਤਿੰਨੇ ਜਾਂ ਦੋ ਲੈਣੀਆਂ ਹੋਈਆਂ, ਉਹ ਚ ਹੋਊ ਕੋਈ ਕੰਸੈਸ਼ਨ?
ਕੋਈ ਨਹੀਂ, ਮਾਨਤਾਨ ਕਰ ਦਾਂਗੇ ਜਿਹੜਾ ਭਰਾ ਲਊਗਾ ਜੀ, ਉਦੋਂ ਮਾਨਤਾਨ ਤਾਂ ਕਰਨੀ ਪੈਂਦਾ ਜੀ।
ਹਾਂ, ਮਾਨਤਾਨ ਬਾਈ ਕਹਿੰਦਾ ਕਰਾਂਗੇ, ਨਾਰਾਜ਼ ਕਿਸੇ ਸੱਜਣ ਨੂੰ ਕਰਦੇ ਨਹੀਂ, ਪਰ ਜ਼ਮੀਨ ਅਸਮਾਨ ਦਾ ਫਰਕ ਨਿਕਲਦਾ ਨਹੀਂ, ਉੱਨੀ ਵੀਹ ਦਾ ਨਿਕਲ ਜੂਗਾ ਹਨਾ।
ਹਾਂ ਹਾਂਜੀ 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 ਹਾਂਜੀ
ਤੇ ਹੁਣ ਮਾਰਦੇ ਤੇ ਕੈਮਰਾ, ਆ ਗਈ ਇਹ ਵੀ ਜਰਸੀ, ਇਹ ਵੀ ਵਜੂਦ ਵਾਲੀ ਆ ਗਈ ਹੈ ਨਾ।
ਹਾਂਜੀ ਹਾਂਜੀ।
ਰੰਗ ਰੁੰਗ ਬਹੁਤ ਸੋਹਣਾ ਇਹਦਾ ਵੀ, ਤੋਰ ਫੋਲ ਕੇ ਨੂੰ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਜੀ,
ਦੂਜਾ ਸੂਆ ਤੇ ਜਾਨ ਇਹ ਚ ਵੀ ਫੁੱਲ ਆ ਹਨਾ।
ਫੁੱਲ ਜੀ ਫੁੱਲ।
ਇਹ ਵੀ ਜਰਸੀ ਦੇ ਵਿੱਚ ਹੀ ਆ ਗਈ। ਜਿਹੜੇ ਭਰਾ ਕਹਿੰਦੇ ਨੇ ਵੀ ਜਰਸੀ ਘੱਟ ਨਿਕਲਦੀ ਆ, ਨਿਕਲਦੀਆਂ ਤਾਂ ਹੈਗੀਆਂ। ਇਹਦਾ ਕੱਦ ਆ ਗਿਆ ਬਈ ਦਰਮਿਆਨੀਆਂ ਬੈੜਾਂ 'ਚ, ਪਰ ਜਾਨ ਇਹ 'ਚ ਆ ਗਈ ਫੁੱਲ, ਜਿਵੇਂ ਪਹਿਲਣ ਦੂਜਣ ਝੋਟੀਆਂ 'ਚ ਹੁੰਦੀ ਆ।
ਪੈਪਾ ਪੂਪਾ ਦੇਖੋ ਜੀ, ਨਾੜਾ ਨੂੜਾ ਬਹੁਤ ਖੜੀਆਂ ਨੇ ਜੀ ਇਹਦੇ, ਰਿਕਾਰਡ ਬਹੁਤ ਆ ਜੀ ਇਹਦਾ ਪਲੂਣ ਦਾ।
ਕਿੰਨੇ ਕੁ ਦਿਨ ਪੈਂਡਿੰਗ ਨੇ ਬਾਈ ਇਹਦੇ?
ਇਹ ਲੈ ਲਓ ਜੀ ਹਾਲੀ ਤਕਰੀਬਨ ਸੱਤ ਅੱਠ ਦਿਨ ਤਾਂ ਲੈ ਹੀ ਲਊਗੀ।
ਥਣ ਦਾ ਸਾਈਜ਼ ਇਹਦਾ ਵੀ ਬੜਾ ਬਾ ਕਮਾਲ ਲਿਆਂਦਾ।
ਹਾਂ ਪੂਰਾ, ਹਾਂ ਬਾ ਕਮਾਲ ਜੀ, ਬਾ ਕਮਾਲ ਪੂਰਾ।
ਤੋਰ ਦੇ ਬਾਈ ਇਹਨੂੰ ਲੰਬੀ ਮੜੀ। ਤੇ ਬਾਡੀ ਰੰਗ ਰੂਪ ਦੀ ਪੂਰੀ ਸ਼ਾਨਦਾਰ ਆ ਗਈ, ਕਮਾਲੋ ਜੀ। ਸੂਆ ਦੂਜਾ ਤੇ ਜਾਨ ਜੂਨ ਆ ਗਈ ਫੁੱਲ, ਜਿਵੇਂ ਆਪਾਂ ਕਹਿ ਲਈਏ ਪੰਜਾਬ ਵਾਲੀ ਜਰਸੀ ਆ ਗਈ ਹੈ ਨਾ।
ਹਾਂਜੀ ਹਾਂਜੀ।
ਇੱਕ ਹਫਤਾ ਕੱਢ ਦੂਗੀ?
ਕੱਢ ਦੂ ਕੱਢ ਦੂ ਜੀ।
ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹਦਾ?
ਇਹਦਾ ਵੀਹ ਇੱਕੀ ਕਿਲੋ ਦਾ ਰਿਕਾਰਡ ਦੱਸਿਆ ਜੀ, ਆਪਾਂ ਵੀਹ ਤੋਂ ਪਲੱਸ ਕਹਿ ਕੇ ਦੇਣੀ ਆ ਅਗਲੇ ਨੂੰ।
ਪਹਿਲਣ ਦਾ। ਠੀਕ ਆ ਗੱਲ ਆ।
ਹਾਂ ਉਹ ਤਾਂ ਹੁਣ ਜਿੰਨੀ ਸੇਵਾ ਕਰੂ ਉਹਨਾਂ ਤੋਂ ਤਾਂ ਲੈ ਲਊ ਜੀ ਇਹਦੇ ਕੋਲ।
ਇੱਕ ਗੱਲ ਹੋਰ ਦੱਸਦਾ ਨਾ, ਹੈਗੇ ਗਰਮੀ ਵਾਲੇ ਤੋਹਫੇ ਨੇ ਸਾਰੇ ਜਿੰਨੇ ਵੀ ਦਿਖਾਊਂਗਾ।
ਹਾਂ ਤੋਹਫੇ ਗਰਮੀ ਵਾਲੇ। ਹਾਂਜੀ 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 ਹਾਂਜੀ।
ਤੇ ਆ ਗਈ ਰੰਗ ਰੂਪ ਦੀ, ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਫੁੱਲ ਜਾਨ ਵਾਲੀ ਆ ਗਈ, ਤੇ ਆਰਡਰ ਵੀ ਫੁੱਲ ਬਣਾਊ ਤੇ ਥਣ ਦਾ ਸਾਈਜ਼ ਆ ਜਿਹੜਾ ਉਹ ਬਾ ਕਮਾਲ ਰੱਖੂਗਾ। ਇਧਰਲੇ ਬੰਨੇ ਦਿਖਾ ਦੀ ਗਰੀ ਲਾ ਕੇ ਨੇੜੇ, ਗਾਂਹ ਵਾਲੇ ਬੰਨਿਓ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂਗੀ। ਤੇ ਇਧਰਲੇ ਬੰਨੇ ਕਰ ਦੇ ਬਈ।
ਢਿੱਲਾ ਦਿਖਾ ਦੇ ਦਮਨ ਮੜੀ ਜਿਹਾ।
ਹਾਂ, ਤੇ ਇਧਰਲੇ ਬੰਨੇ ਹਜੇ ਨਾ ਬਣੂ ਬਣੂਗੀ ਸੁੱਖ ਨਾ ਬਹੁਤ ਹਜੇ। ਆ ਇੱਥੋਂ ਦਿਖਾ ਦਿਆ ਥਣ ਦਾ ਸਾਈਜ਼, ਆ ਚੀਜ਼ਾਂ ਥਣ ਹੈ ਨਾ, ਜਿਵੇਂ ਆਪਾਂ ਕਹਿੰਦੇ ਨੇ ਪਹਿਲਾਂ ਨਾ ਦੂਜੀਆਂ ਝੋਟੀਆਂ ਨੂੰ ਲੱਗਿਆ ਹੋਇਆ, ਇੱਥੇ ਮਾਰੂ ਆਰਡਰ ਜਦੋਂ ਤਿਆਰ ਹੋਊਗੀ ਬਾਈ ਤਿਆਰੀ 'ਚ ਨਾ।
ਹਾਂਜੀ ਹਾਂਜੀ। ਨਾੜਾ ਨੂੜਾ ਦੇਖੋ ਜੀ ਲੇਵੇ ਤੇ ਪੈਪਾਂ ਦੇਖੋ, ਐ ਠੰਡੀ ਸੀਲ ਆ, ਕੋਈ ਪੂਰੀ ਐ ਨਹੀਂ ਹੋਏਗੀ ਕੋਈ।
ਠੰਡੀਆਂ ਸੀ ਸਾਰੀਆਂ ਠੰਡੀਆਂ।
ਓਕੇ।
ਇਹਦਾ ਰੇਟ ਚ ਕੀ ਰਹੂਗਾ?
ਇਹਦਾ ਅੱਜ ਦਾ ਰੇਟ ਹੈ ਜੀ ਛਿਆਹਠ ਹਜ਼ਾਰ ਰੁਪਈਆ।
ਛਿਆਹਠ ਹਜ਼ਾਰ।
ਹਾਂਜੀ ਕਰ ਲਾਂਗੇ ਜੀ, ਕੋਈ ਗੱਲ ਨਹੀਂ, ਛੱਡ ਦਾਂਗੇ ਛੱਡ ਦਾਂਗੇ ਕੋਈ ਗੱਲ।
ਮਾਨਤਾਨ ਹੋ ਜੂ ਥੋੜਾ ਬੜਾ, ਸਾਮ ਸੂਮ ਵਾਲੇ ਛੱਡ ਦਾਂਗੇ। ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਬਵੰਜਾ ਅਠਾਨਵੇਂ ਛੇ ਸੌ ਵੀਹ ਚੁਰਾਨਵੇਂ ਇੱਕ ਸੌ ਚੁਰਾਨਵੇਂ ਸੱਤ ਸੌ ਉਨਾਨਵੇਂ ਚੁਹੱਤਰ ਇੱਕ ਸੌ ਤਰਾਸੀ।
ਚੁਰਾਨਵੇਂ ਸੱਤ ਸੌ ਉਨਾਨਵੇਂ।
ਨੰਬਰ ਦੋਏ ਬਾਈ ਦੇ ਵੀਡੀਓ ਚਲਾ ਦੂੰਗਾ। ਦਿਖਾਏ ਚਾਰੀ ਤੋਹਫੇ ਨੇ, ਤੇ ਜਿਹੜੇ ਭਰਾ ਨੂੰ ਪਸੰਦ ਆਊਗਾ ਇਹਨਾਂ ਚੋਂ ਕੋਈ ਵੀ ਤੋਹਫਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ।
ਹਾਂਜੀ।
ਧੰਨਵਾਦ ਜੀ।